ਅੱਜ ਕੱਲ੍ਹ ਨਾ ਲੋਕਾਂ ਨੂੰ ਮੋਡੀਫਾਈਡ ਗੱਡੀਆਂ ਦਾ ਬੜਾ ਚਾਅ ਹੈ। ਉਹ ਆਪਦੇ ਹਿਸਾਬ ਨਾਲ ਮੋਟਰਸਾਈਕਲ ਵੀ, ਕਾਰਾਂ ਜਾਂ ਗੱਡੀਆਂ ਲੈ ਕੇ ਤੇ ਫਿਰ ਉਹਨੂੰ ਆਪਦੇ ਹਿਸਾਬ ਨਾਲ ਮੋਡੀਫਾਈ ਕਰਦੇ ਆ, ਰੰਗ ਬਰੰਗੀਆਂ ਵੀ ਕਰ ਲੈਂਦੇ ਆ, ਟਾਇਰ ਟੂਰ ਵੀ ਚੌੜੇ ਪਾ ਲੈਂਦੇ ਆ। ਆਪਣੇ ਤੇ ਨੇੜੇ Dabwali ਵੀ ਕਾਫੀ ਮੋਡੀਫਿਕੇਸ਼ਨ ਹੁੰਦੀ ਹੈ ਗੱਡੀਆਂ ਦੀ।
ਹਾਂਜੀ,
ਤੇ ਕਹਿੰਦੇ ਕਿ ਇੱਕ RTO ਦਫ਼ਤਰ ਦੇ ਇੱਥੇ ਜਦੋਂ ਰੇਡ ਪਈ ਵਿਜੀਲੈਂਸ ਦੀ, ਤੇ ਉੱਥੇ ਗੱਡੀਆਂ ਦੀ RC ਦਾ ਕੋਈ ਨਵਾਂ ਹੀ ਮਸਲਾ ਸਾਹਮਣੇ ਆਇਆ। ਜਿਹੜੀਆਂ ਗੱਡੀਆਂ ਡਿਸਪੋਜ਼ ਹੋ ਗਈਆਂ, ਉਹਨਾਂ ਦੀਆਂ ਵੀ ਆਰਸੀਆਂ ਬਣੀਆਂ ਹੋਈਆਂ ਨੇ। ਇਹ ਮਸਲਾ ਕੀ ਹੈ ਜੀ?
ਜੀਪਾਂ ਦਾ ਸ਼ੌਂਕ ਆਪਣੇ ਮਾਲਵੇ 'ਚ ਬਹੁਤ ਪੁਰਾਣਾ ਹੈ।
ਹੂੰ।
ਇਹ ਸਰਦਾਰੀ ਦਾ ਪ੍ਰਤੀਕ ਹੁੰਦੀਆਂ ਸੀਗੀਆਂ ਕਿਸੇ ਟਾਈਮ।
ਜੀ।
ਜਿਵੇਂ ਲਗਜ਼ਰੀ ਅੱਜ ਫੋਰਚੂਨਰ ਹੈ ਜਿਹੜੀ ਗੱਡੀ ਜਾਂ ਥਾਰ, ਇੱਕ ਉਤਲੀ ਕਲਾਸ ਹੈ, ਉਹਦੇ ਕੋਲ ਤੇ ਰੇਂਜ ਰੂੰਜ ਹੈ ਨਾ, ਉਹ ਤਾਂ ਮਤਲਬ ਕਿ ਕੁਝ 0.5 ਕਰ ਲਓ ਕਿ ਉਹ ਹੋਣਗੇ, ਕੁਝ 5-10% ਹੈ ਜਿਹੜੀ ਫੋਰਚੂਨਰ ਵਾਲੀ ਕਲਾਸ ਆ ਗਈ, ਠੀਕ ਹੈ ਜੀ।
ਹੂੰ। ਜੀ। ਹੂੰ।
ਤੇ ਕਹਿ ਲਓ ਕਿ ਉਸ ਤੋਂ ਬਾਅਦ ਆਪਣੇ ਵਾਲੇ ਆ ਗਏ 5, 10, 20 ਲੱਖ ਵਾਲੇ ਕੋਈ ਮੇਰੇ ਵਰਗੇ, ਠੀਕ ਹੈ ਨਾ ਜੀ।
ਜੀ। ਹੂੰ ਹੂੰ।
ਥਾਰ ਵਾਲੇ ਆ ਗਏ ਵਿੱਚ ਦੀ, ਉਹ ਉਹਨਾਂ ਨੂੰ ਛੱਡ ਦਿਓ, ਫਿਰ ਆਪਣੇ ਵਰਗੇ ਆ ਗਏ 5-10 ਲੱਖ ਵਾਲੇ।
ਜੀ।
ਤਾਂ ਉਸ ਸਮੇਂ ਸਮਝ ਲਓ ਕਿ ਜਿਹੜੀ ਵਿੱਲੀ ਜੀਪ ਹੁੰਦੀ ਸੀ ਜਾਂ ਇਹਦਾ ਟੋਇਟਾ ਦੇ ਇੰਜਨ ਵਾਲੀ ਮਹਿੰਦਰਾ, ਇਹ ਜੀਪਾਂ ਸਰ ਮਤਲਬ ਕਿ ਇੱਕ ਸਰਦਾਰੀ ਦਾ ਪ੍ਰਤੀਕ ਹੁੰਦੀਆਂ ਸੀ।
ਹੂੰ। ਹੂੰ। ਪੰਜਾਬੀ ਫਿਲਮਾਂ 'ਚ ਵੀ ਤੇ ਜੀਪਾਂ ਇੱਕ ਕਹਿ ਲਓ ਪ੍ਰਤੀਕ ਵੀ ਸੀ ਤੇ ਟ੍ਰੈਂਡ ਵੀ ਸੀ ਉਹਨਾਂ ਦਾ ਉਸ ਟਾਈਮ।
ਜੀ ਹਾਂ, ਕਿਉਂਕਿ ਫਿਲਮਾਂ 'ਚ ਉਹੀ ਦਿਖਾਇਆ ਜਾਂਦਾ ਹੈ ਜੋ ਸਮਾਜ ਦੇ ਵਿੱਚ ਵਿਚਰ ਰਿਹਾ ਹੁੰਦਾ ਹੈ।
ਹੂੰ। ਜੀ।
ਤਾਂ ਬਹੁਤ ਸਾਡੇ ਮਤਲਬ ਕਿ ਕਹਿ ਲਓ ਕਿ ਐਸੇ ਦੋਸਤ ਸੀ ਤਗੜੇ ਘਰਾਂ ਦੇ, ਮਲਵਈ ਖਾਸ ਤੌਰ ਤੇ ਮਾਲਵੇ ਵਾਲੇ, ਤੇ ਉਹ ਉਹਨਾਂ ਟਾਈਮਾਂ 'ਚ ਮਤਲਬ ਕਿ ਜਦੋਂ ਕਿਤੇ ਜੀਪ ਲੈ ਆਉਂਦੇ ਆਪਣੇ ਬਜ਼ੁਰਗ ਦੀ, ਤੇ ਸਾਡੇ ਵਰਗੇ ਬਹਿੰਦੇ ਤੇ ਇਦਾਂ ਦੀ ਫੀਲਿੰਗ ਆਉਂਦੀ ਹੁੰਦੀ ਸੀ ਕਿ ਯਾਰ ਵੀ ਅਸੀਂ ਤੇ ਜਹਾਜ਼ 'ਚ ਬੈਠੇ ਹਾਂ।
ਹੂੰ। ਹੂੰ। ਹੂੰ।
ਲੰਡੀ ਜੀਪ ਖਾਸ ਤੌਰ ਤੇ ਹੁੱਡ ਵਾਲੀਆਂ ਹੁੰਦੀਆਂ ਸੀਗੀਆਂ।
ਜੀ।
ਉਦੋਂ ਰਾਹ ਜ਼ਿਆਦਾ ਕੱਚੇ ਹੁੰਦੇ ਸੀ ਇੱਧਰ, ਠੀਕ ਹੈ ਜੀ।
ਹੂੰ।
ਇਸ ਕਰਕੇ ਜੀਪਾਂ ਦਾ ਇਸਤੇਮਾਲ ਖੇਤਾਂ 'ਚ ਗੇੜਾ ਸ਼ੇੜਾ ਮਾਰਨਾ, ਰੋਟੀ ਸ਼ੋਟੀ ਲੈ ਕੇ ਜਾਣੀ ਸਰਦਾਰ ਬੰਦਿਆਂ ਨੇ, ਵੱਡੇ ਜਿਹੜੇ ਜ਼ਿਮੀਂਦਾਰ ਸੀਗੇ, ਤਾਂ ਮਤਲਬ ਕਿ ਇੱਕ ਪ੍ਰਤੀਕ ਸੀਗਾ ਉਹ ਲਗਜ਼ਰੀ ਲਾਈਫ ਦਾ।
ਜੀ। ਹੂੰ। ਜੀ।
ਜਿਵੇਂ ਅੱਜ ਫੋਰਚੂਨਰ ਆਪਾਂ ਕਹਿ ਲਈਏ ਕਿ ਆਮ ਬੰਦਿਆਂ ਦਾ ਆਪਾਂ ਨੂੰ ਪਤਾ ਲੱਗਦਾ ਕਿ ਆ ਫਲਾਣੇ ਦਾ 00 ਨੰਬਰ ਆ, ਨੰਬਰ ਹੀ 4 ਲੱਖ ਦਾ ਹੈ ਯਾਰ, ਤਾਂ ਸਾਮੀ ਦਾ ਵੀ ਪਤਾ ਲੱਗ ਜਾਂਦਾ ਜੀ, ਹਨਾ, ਨੰਬਰ ਹੀ 5 ਲੱਖ ਦਾ ਜੀ, ਨੰਬਰ ਹੀ 10 ਲੱਖ ਦਾ।
ਹੂੰ। ਓ ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਹੁਣ ਇੱਕ ਹਾਲੇ ਵੀ ਕਹਿ ਲਓ ਐਸਾ ਤਬਕਾ ਹੈ ਜੋ ਸ਼ੌਕੀਨ ਹੈ ਜੀਪਾਂ ਦਾ ਹੈਗਾ।
ਹੂੰ। ਜੀ।
ਹੁਣ ਥੋੜਾ ਜਿਹਾ ਨਾ ਮਤਲਬ ਕਿ ਸਿਆਣੇ ਬੰਦੇ, ਮੈਂ ਦੇਖਦਾ ਕੁਝ ਬਜ਼ੁਰਗ ਹਾਲੇ ਵੀ ਜੀਪ ਇਸਤੇਮਾਲ ਕਰਦੇ ਨੇ, ਜਿਹੜੇ ਤਗੜੇ ਜ਼ਿਮੀਂਦਾਰ ਨੇ, ਉਹਨਾਂ ਦੇ ਬਜ਼ੁਰਗ ਕਰਦੇ ਨੇ ਸ਼ੌਂਕ ਨਾਲ।
ਕਰਦੇ ਬਿਲਕੁਲ। ਹੂੰ। ਜੀ।
ਪਰ ਕੁਝ ਆ ਜਿਹੜੇ ਮੁੰਡੇ ਖੁੰਡੇ ਆ ਨਾ, ਉਹ ਰੀਲਾਂ ਰਾਲਾਂ ਬਣਾਉਣ ਵਾਸਤੇ ਅੱਡੇ ਅੱਡੇ ਉਹਨਾਂ ਨੇ ਟਾਇਰ ਪਾਏ ਆ। ਉਦੋਂ ਤੇ ਕਿਹੜੇ ਅੱਡੇ ਟਾਇਰ ਹੁੰਦੇ ਸੀਗੇ, ਤੇ ਉਹ ਫੌਜੀ ਵਾਲਾ ਫੌਜੀ ਰੰਗੀ ਜਿਹੀ ਜੀਪ ਬਣਾਉਣ 'ਚ ਉਹ ਸ਼ੌਂਕ ਹੁੰਦਾ ਸੀ ਉਦੋਂ।
ਹੂੰ ਹੂੰ। ਜੀ। ਹੂੰ।
ਤੇ ਇਹ ਟਾਇਰ ਬਣਾ ਲੈਂਦੇ, ਉੱਤੇ ਹੋਰ ਹੀ ਐਂਟੀਨਾ ਜਿਹਾ ਲਾ ਲੈਂਦੇ ਆ, ਮਤਲਬ ਕਿ ਡੱਬ ਖੜੱਬੀਆਂ ਜਿਹੀਆਂ ਜੀਪਾਂ ਨੇ ਅੱਜ ਕੱਲ੍ਹ, ਅੱਜ ਦੇ ਹਿਸਾਬ ਨਾਲ।
ਹੂੰ। ਮਤਲਬ ਤੋਂ ਫੈਸ਼ਨ ਵੀ ਬਣ ਗਿਆ ਨਾਲ ਨਾਲ ਜੀ।
ਹਾਂਜੀ, ਫੈਸ਼ਨੇਬਲ ਬਣ ਗਈਆਂ ਨੇ ਉਹ ਵੀ, ਆਧੁਨਿਕਵਾਦ ਹੈ ਨਾ।
ਹੂੰ। ਜੀ।
ਤਾਂ ਇਹ ਕੀ ਆ ਕਿ ਜਿਵੇਂ ਤੁਸੀਂ ਕਿਹਾ ਕਿ Dabwali ਦੇ ਵਿੱਚ ਇਹ ਤਿਆਰ ਹੁੰਦੀਆਂ, Dabwali 'ਚ ਵੀ ਤਿਆਰ ਹੁੰਦੀਆਂ, ਮੋਗੇ ਵੀ ਸ਼ਾਇਦ ਬਹੁਤ ਜੀਪਾਂ ਤਿਆਰ ਹੁੰਦੀਆਂ।
ਹੂੰ। ਹੂੰ।
ਕਿਉਂਕਿ ਮੈਨੂੰ ਵੀ ਨਾ ਇੱਕ ਮੇਰਾ ਸੁਪਨਾ ਹੁੰਦਾ ਸੀ, ਡ੍ਰੀਮ ਹੁੰਦਾ ਸੀਗਾ ਕਿ ਜੀਪ ਰੱਖਣੀ ਹੈ ਕਿਸੇ ਟਾਈਮ, ਲੰਡੀ ਜੀਪ।
ਜੀ।
ਹੁਣ ਤੇ ਚਲੋ ਬੰਦੇ ਦੇ ਸੁਪਨੇ ਵੀ ਬਦਲ ਜਾਂਦੇ ਹੌਲੀ ਹੌਲੀ, ਜਦੋਂ ਜਿਵੇਂ ਜਿਵੇਂ ਨਾ ਬੰਦੇ ਦੀ ਸਮਝ ਬਦਲਦੀ ਹੈ।
ਬਦਲ ਜਾ ਸਮੇਂ ਹਿਸਾਬ ਨਾਲ।
ਤੇ ਮੇਰਾ ਡ੍ਰੀਮ ਹੁੰਦਾ ਸੀਗਾ ਬੁਲਟ ਲੈਣ ਦਾ ਕਿ ਇੱਕ ਬੁਲਟ ਲਾਉਂਗਾ ਤੇ ਇੱਕ ਲੰਡੀ ਜੀਪ ਰੱਖਣੀ, ਕਿਉਂਕਿ ਜੀਪ ਬਹੁਤ ਵੱਡੀ ਚੀਜ਼ ਸੀ ਉਸ ਵੇਲੇ।
ਹੂੰ। ਜੀ। ਹੂੰ ਹੂੰ।
ਖੈਰ ਚਲੋ, ਪ੍ਰਮਾਤਮਾ ਸਭ ਦੇ ਸੁਪਨੇ ਪੂਰੇ ਕਰੇ ਬਈ। ਤਾਂ ਹੁਣ ਇਹਦੇ 'ਚ ਜਿਹੜਾ ਕੱਲ ਵਿਜੀਲੈਂਸ ਨੇ ਐਕਸ਼ਨ ਕੀਤਾ, ਇਹਦੇ 'ਚ ਇੱਥੋਂ ਡੱਬਵਾਲੀਓਂ ਨਿਕਲਿਆ ਮਾਮਲਾ।
ਜੀ। ਹੂੰ ਹੂੰ।
ਇਹ ਕੀ ਕਰਦੇ ਸੀ ਕਿ ਗੁਜਰਾਤ ਦੇ ਵਿੱਚ ਜੋ ਧੰਦਾ ਚੱਲਦਾ ਸੀ, ਅੱਜ ਕੱਲ੍ਹ ਗੁਜਰਾਤ ਦੇ ਵਿੱਚ ਬੜੇ ਧੰਦੇ ਚੱਲਦੇ ਨੇ ਕਿ ਉੱਥੋਂ NOC ਕਟਾ ਲਈ ਜਾਂਦੀ, ਠੀਕ ਹੈ ਜੀ, ਉਹ ਪਹੁੰਚਦੀ ਨਹੀਂ, ਵਹੀਕਲ ਇੱਥੇ ਨਹੀਂ ਪਹੁੰਚਦਾ, ਤੇ ਜਿਹੜਾ ਕਬਾੜ ਹੈ, ਕਬਾੜ ਚੋਂ ਖਰੀਦ ਕੇ, ਡਿਸਪੋਜ਼ ਆਫ ਸ਼ਬਦ ਤੁਸੀਂ ਇਸਤੇਮਾਲ ਕੀਤਾ ਕਿ ਕਬਾੜ ਚੋਂ ਚੱਕ ਕੇ ਉਹ ਤਿਆਰ ਕਰਕੇ ਇੱਥੇ ਡੰਮ ਦਿੱਤੀਆਂ ਜਾਂਦੀਆਂ ਸੀ ਆ ਮੁੰਡਿਆਂ ਨੂੰ, ਆ 4 ਲੱਖ ਦੀ ਆ, 4.5 ਲੱਖ ਦੀ ਆ, ਫਲਾਣੇ ਲਈ, ਫਿਰ ਫਰ ਫਰ ਕਰਦੇ।
ਹੂੰ। ਜੀ। ਹੂੰ ਹੂੰ। ਹੂੰ। ਜੀ। ਆਪਾਂ ਤੇ ਪਾਲਸ਼ਾਂ ਵੇਖ ਲੈਂਦੇ ਆ ਨਾ ਉੱਪਰਲੀਆਂ, ਨੀਚੋਂ ਨਹੀਂ ਵੇਖਦੇ।
ਹਾਂਜੀ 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 ਹਾਂਜੀ। ਤਾਂ ਹੁਣ ਉਹਨਾਂ ਨੇ ਮਤਲਬ ਕਿ ਇਹ ਜਿਹੜੇ ਹੈਗੇ ਸੀ ਬਾਡੀ ਮੇਕਰ ਫੜ ਲਏ ਨੇ, ਪਰਚਾ ਕਰ ਦਿੱਤਾ ਜੀ।
ਹੂੰ। ਜੀ।
ਇਹ ਤੇ ਮੈਂ ਕਹੂੰਗਾ ਕਿ ਦੇਖੋ, ਜਿਹੜੀ ਗੱਲ ਹੈ ਨਾ ਚੰਗੀ ਆ ਸੋ ਚੰਗੀ ਆ ਯਾਰ। ਵਿਜੀਲੈਂਸ ਨੇ ਆ ਸਰਕਾਰ ਨੇ, ਚਲੋ ਭਾਵੇਂ ਦਿੱਲੀ ਵਾਲਿਆਂ ਕੀਤਾ ਜਾਂ ਕਿਸੇ ਨੇ ਕੀਤਾ, ਮਾਨ ਸਾਹਿਬ ਨੇ ਕੀਤਾ, ਮੈਂ ਕਹਿੰਦਾ ਬਹੁਤ ਵਧੀਆ।
ਹੂੰ ਹੂੰ ਹੂੰ। ਜੀ ਬਿਲਕੁਲ।
ਜੋ ਲੋਕਾਂ ਦੀ ਖੱਜਲ ਖੁਆਰੀ ਯਾਰ ਇਹਨਾਂ ਦਫ਼ਤਰਾਂ 'ਚ ਹੁੰਦੀ ਆ, ਆ ਬਈ ਫਲਾਣਾ ਜੀ ਟਰੈਕ ਤੇ ਜਾਣਾ ਟੈਸਟ ਦੇਣ, ਜਿਹਦੀ ਕੋਈ ਸਿਫਾਰਿਸ਼ ਨਹੀਂ, ਕੋਈ ਸੁਣਵਾਈ ਨਹੀਂ।
ਹੂੰ। ਹੂੰ।
ਸਰ ਫਾਈਲਾਂ ਦੋ ਜਾਂਦੀਆਂ ਨੇ, ਇੱਕ ਮੇਰੇ ਵਰਗੇ ਮਾਤੜ ਦੀ ਹੈ, ਇੱਕ ਦਲਾਲ ਲੈ ਕੇ ਜਾਂਦਾ ਦਫ਼ਤਰਾਂ 'ਚ।
ਹੂੰ।
ਦਲਾਲ ਵਾਲੀ ਫਾਈਲ ਜਿਹੜੀ ਹੈ ਉਹ ਤੇ ਭਮੀਰੀ ਵਾਂਗੂ ਘੁੰਮ ਜਾਂਦੀ ਆ, ਮਾਤੜ ਦੀ ਫਾਈਲ ਜਿਹੜੀ ਆ ਉਹ ਇਦਾਂ ਜਾਂਦੀ ਆ ਜੀ।
ਜੀ। ਹੂੰ, ਬਿਲਕੁਲ।
ਮੇਰੇ ਖਿਆਲ ਦੇ ਨਾਲ ਅੱਛਾ ਕੀਤਾ ਇਹਨਾਂ ਨੇ। ਤੇ ਕੱਲ ਇੱਕ ਥਾਂ ਤੇ ਦਲਾਲ ਤੋਂ ਡਾਇਰੀ ਜਿਹੜੀ ਫੜੀ, ਉਹੀ ਡਾਇਰੀ ਜਾ ਕੇ ਉਹਨਾਂ ਨੇ ਉੱਥੇ ਕਾਊਂਟਰ ਤੋਂ ਫੜੀ ਆ, ਐਂਟਰੀਆਂ ਪਈਆਂ ਹੋਈਆਂ ਬੇਸਾ, ਜਿਵੇਂ ਵਹੀ ਨਹੀਂ ਲੱਗੀ ਹੁੰਦੀ।
ਹੂੰ। ਹੂੰ। ਕਿਆ ਬਾਤ! ਹੂੰ ਹੂੰ।
ਸਾਡੇ ਪਿੰਡ ਦੇ ਜੀਤ ਲਾਲ ਸੇਠ ਬਹੁਤ ਯਾਦ ਆਉਂਦੇ, ਉਹ ਜਾ ਕੇ ਹਿਸਾਬ ਜਦੋਂ ਕਰਨਾ ਨਾ, ਸੇਠਾ ਇੰਨੇ ਪੈਸੇ ਬਣ ਗਏ ਨਾ, ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ, ਵਹੀ ਬੋਲਦੀ, ਵਹੀ ਬੋਲਦੀ, ਐਦਾਂ ਬੋਲਦੇ ਹੁੰਦੇ ਸਨ।
ਜੀ। ਹੂੰ। ਹੂੰ। ਜੀ।
ਉਹ ਉੱਥੇ ਵਹੀ ਪਈ ਬੋਲਦੀ ਸੀ ਸਰ, ਵਹੀ ਲਾਈ ਆ, ਖਾਤਾ ਲਾਇਆ ਕਿ ਆਹ ਤੁਹਾਡਾ ਆਹ ਫਾਈਲ ਦਾ ਇੰਨਾ, ਆਹ ਫਾਈਲ ਦਾ ਇੰਨਾ ਸਰ।
ਬਿਲਕੁਲ ਬਿਲਕੁਲ। ਇਹ ਤਾਂ ਡਾਕਟਰਾਂ ਨੂੰ ਰੈਫਰ ਕੀਤੇ ਹੁੰਦੇ ਕੇਸ ਵੀ ਆ ਇਹਨੇ ਲੈ ਲਓ ਤੋਂ।
ਤਾਂ ਭਾਈ ਇਹ ਤੇ ਸ਼ਰੇਆਮ ਲੁੱਟ ਡਕੈਤੀ ਆ ਯਾਰ।
ਜੀ।
ਇਹ ਨਾ ਦਫ਼ਤਰਾਂ ਦੇ ਵਿੱਚ ਮੈਂ ਕਹਿੰਦਾ ਕਿ ਹੱਲਾ ਗੁੱਲਾ ਜਿਹਾ ਨਾ, ਉਹ ਕਹਿੰਦਾ ਕੰਮ ਕਰ ਤੇਰਾ ਕੀ ਸੋਹਣਿਆ, ਹੱਲਾ ਗੁੱਲਾ ਰੱਖੀਦਾ ਕਰਾ ਕੇ ਨਾ, ਉਹ ਗਾਣਾ ਕੁਛ ਅੱਜ ਕੱਲ੍ਹ ਵਿਆਹਾਂ ਸ਼ਾਦੀਆਂ 'ਚ ਆਪਣੇ ਨਾਲ ਹੀ ਪੈਲਸ ਹੈ ਨਾ, ਮੈਂ ਇੱਥੇ ਉਹ ਹਰੇਕ ਵਿਆਹ ਦੇ ਵਿੱਚ ਉਹ ਰਿਪੀਟ ਤੇ ਹੀ ਚੱਲਦਾ ਹੁੰਦਾ ਸੀ, ਹੱਲਾ ਗੁੱਲਾ ਰੱਖੀਦਾ ਕਰਾ ਕੇ ਗਾਣਾ।
ਹੂੰ। ਹੂੰ। ਜੀ ਜੀ ਜੀ। ਹਾਂ, ਤੋਂ ਆ ਜਾਂਦੀ ਆਵਾਜ਼। ਜੀ। ਹੂੰ।
ਤਾਂ ਇਹ ਹੱਲਾ ਗੁੱਲਾ ਵਿਜੀਲੈਂਸ ਕਰਾਈ ਰੱਖੇ, ਮੈਂ ਤਾਂ ਕਹਿੰਦਾ ਮੈਂ ਬਹੁਤ ਖੁਸ਼ ਹੋਇਆ ਕੱਲ੍ਹ ਇਹਨਾਂ ਦੀ ਕਾਰਵਾਈ ਤੋਂ ਕਿ ਇੱਥੇ ਤੇ ਲੋਕਾਂ ਦੀ ਇੰਨੀ ਖੱਜਲ ਖੁਆਰੀ ਹੈ, ਸਭ ਦਲਾਲੀ ਸਿਸਟਮ ਚੱਲ ਰਿਹਾ ਹੈ।
ਹੂੰ।
ਦਲਾਲ ਸਭ ਤੋਂ ਅੱਗੇ ਆ, ਆਮ ਨਾਗਰਿਕ ਜਿਹਦੇ ਪੈਸੇ ਨਾਲ ਇਹ ਦਫ਼ਤਰ ਚੱਲ ਰਹੇ ਆ, ਬਾਬੂਆਂ ਦੇ ਘਰ ਚੱਲ ਰਹੇ ਆ, ਉਹ ਮਾਤੜ ਬੰਦਾ ਉੱਥੇ ਤੜਫ ਰਿਹਾ ਸਭ।
ਜੀ। ਹੂੰ। ਜੀ।
ਆ ਹੁਣ ਗਰਮੀ ਆ ਗਈ ਆ ਆਪਣੇ ਏਰੀਏ 'ਚ, ਤੁਹਾਨੂੰ ਪਤਾ ਗਰਮੀ ਜ਼ਿਆਦਾ ਹੁੰਦੀ ਹੈ ਦੂਜੇ ਪੰਜਾਬ ਦੇ ਮੁਕਾਬਲੇ।
ਹੂੰ।
ਤਾਂ ਤੁਸੀਂ ਦਫ਼ਤਰਾਂ 'ਚ ਦੇਖਿਓ ਲੋਕ ਕਿੱਦਾਂ, ਜਿੱਦਾਂ ਕੜਾਹੇ 'ਚ ਆਲੂ ਪਾ ਦਈਏ ਨਾ ਥੱਲੇ, ਕਹਿ ਲਓ ਪੂਰੀ ਭੰਬੂਕਾ ਬਾਲ ਕੇ, ਸਰ ਇਦਾਂ ਭੁੱਜ ਜਾਣਗੇ ਲੋਕ ਦਫ਼ਤਰਾਂ 'ਚ।
ਜੀ। ਬਿਲਕੁਲ ਬਿਲਕੁਲ।
ਕੋਈ ਸੁਣਵਾਈ ਕਰਨ ਵਾਲਾ ਨਹੀਂ, ਕੋਈ ਸੁਣਵਾਈ ਕਰਨ ਵਾਲਾ ਨਹੀਂ।
ਇਹ ਸਮੱਸਿਆਵਾਂ ਆਉਂਦੀਆਂ ਨੇ ਬਹੁਤ ਜ਼ਿਆਦਾ। ਜੀ ਬਿਲਕੁਲ ਜੀ। ਮਿੱਤਰ ਇੱਕ ਦੱਸ ਰਹੇ ਨੇ ਕਿ ਮੋਗਾ ਵੀ ਤੇ ਪਾਤੜਾਂ ਵੀ ਜੀਪਾਂ ਬਣਦੀਆਂ ਨੇ ਔਰ ਜੱਟ
ਅੱਛਾ, ਪਾਤੜਾਂ ਦਾ ਨਾਮ ਮੈਂ ਹੁਣ ਪਾਤੜਾਂ ਵੈਸੇ ਇੱਕ ਦਿਨ ਲੰਘਿਆ ਸੀ ਬੜੇ ਸਾਲਾਂ ਬਾਅਦ, ਰਾਤ ਨੂੰ ਸ਼ਾਮੀ, ਪਰੰਤੂ ਮੈਂ ਹੁਣ ਗਿਆ ਨਹੀਂ।
ਹੂੰ। ਜੀ।
ਪਾਤੜਾਂ ਬਹੁਤ ਜਾਂਦਾ ਰਿਹਾ ਛੋਟਾ ਹੁੰਦਾ, ਤੇ ਪਾਤੜਾਂ ਦਾ ਨਾਮ ਮੇਰੇ ਲਈ ਨਵਾਂ। ਮੋਗਾ ਤੇ Dabwali ਤਾਂ ਮਸ਼ਹੂਰ ਸੀ।
ਜੀ ਬਿਲਕੁਲ ਬਿਲਕੁਲ। ਖੈਰ ਮਿੰਟੂ ਜੀ, ਆਪਾਂ ਨਾਲ ਨਾਲ ਅਗਲੀ ਖਬਰ ਵੱਲ ਵੀ ਚੱਲਦੇ ਹਾਂ, ਸਮਾਂ ਭੱਜਿਆ ਜਾ ਰਿਹਾ ਤੇ ਗੱਲਾਂ ਕਾਫੀ ਅਜੇ ਪਈਆਂ ਨੇ। ਬਜਿੰਦਰ ਪਾਦਰੀ ਵਾਲੀ ਗੱਲ ਜਿਹੜੀ ਸੀ ਨਾ, ਉਹ ਐਂ ਲੱਗ ਰਿਹਾ ਸੀਗਾ ਕਿ ਉਹਨੂੰ ਸਜ਼ਾ ਮਿਲਣ ਤੋਂ ਬਾਅਦ ਨਾ ਉਹ ਗੱਲ ਠੰਡੀ ਹੋ ਗਈ ਹੈ, ਕਿਉਂਕਿ ਉਹ ਤੋਂ ਬਾਅਦ ਉਹ ਥਾਰ ਵਾਲਾ ਮਸਲਾ ਵੀ ਚੱਲ ਪਿਆ ਸੀ ਤੇ ਉਹ ਗੱਲ ਥੋੜ੍ਹੀ ਪਿੱਛੇ ਰਹਿ ਗਈ ਸੀ। ਪਰ ਉਸ ਮਸਲੇ ਨੂੰ ਬਜਿੰਦਰ ਦੇ ਸਮਰਥਕਾਂ ਨੇ ਫੇਰ ਅੱਗੇ ਲੈ ਆਂਦਾ। ਜਿਹੜੀ ਪੀੜਤ ਬੀਬੀ ਹੈ ਉਹਨੇ ਕੁਝ ਦੋਸ਼ ਲਾਏ ਆ ਕਿ ਭਈ ਇਹਦੇ ਸਮਰਥਕ ਮੈਨੂੰ ਟਿਕਣ ਨਹੀਂ ਦਿੰਦੇ। ਕੀ ਮਸਲਾ ਹੈ ਜੀ, ਕਿਉਂ ਹੁਣ ਇਹ ਗੱਲ ਅੱਗੇ ਫਿਰ ਚੱਲ ਰਹੀ ਹੈ?
ਦੇਖੋ ਜੀ, ਇੱਕ ਮਾਮਲਾ ਹੋਰ ਦਰਜ ਹੋਇਆ ਸ਼ਾਇਦ ਬਲੌਂਗੀ ਦੇ ਵਿੱਚ।
ਹੂੰ।
ਮਾਮਲਾ ਇਹ ਦਰਜ ਹੋਇਆ ਕਿ ਜਿਹੜੀ ਪੀੜਤ ਹੈ,
ਹੂੰ।
ਪੀੜਤਾ ਦੀ ਜਾਣਕਾਰੀ ਜਿਹੜੀ ਹੈ ਉਹ ਜਨਤਕ ਕਰ ਦਿੱਤੀ ਗਈ ਆ। ਇੱਥੋਂ ਇੱਕ ਮੈਨੂੰ ਹੋਰ ਖਬਰ ਯਾਦ ਆ ਗਈ, ਮੈਂ ਉਹ ਜ਼ਰੂਰ ਕਰਨੀ ਚਾਹਾਂਗਾ, ਚਲੋ ਉਹ ਬਾਅਦ ਚ ਕਰਦੇ ਹਾਂ।
ਜੀ।
ਪੀੜਤਾ ਇਹ ਕਹਿ ਰਹੀ ਆ ਕਿ ਮੇਰਾ ਐਡਰੈਸ, ਮੇਰੀ ਪਛਾਣ ਸਭ ਕੁਝ ਜਨਤਕ ਕਰ ਦਿੱਤੀ ਹੈ। ਸਭ ਤੁਸੀਂ ਪੀੜਤਾ ਦੀ ਕੋਈ ਵੀ ਜਾਣਕਾਰੀ, ਚਾਹੇ ਤੁਸੀਂ ਮੀਡੀਆ ਪਰਸਨ ਹੋ, ਚਾਹੇ ਤੁਸੀਂ ਆਮ ਪਰਸਨ ਹੋ, ਤੁਸੀਂ
ਹੂੰ।